ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 4 ਦਿਨ ਹੋ ਗਏ ਆ, ਕਲਾਨੌਰ ਤੋਂ ਵਿਨੇ ਕੁਮਾਰ ਸਨ of ਨਿਸ਼ਾਨ ਚੰਦ ਸੇਵਾ ਕਰਨ ਜਾਂਦੇ ਸੀ ਨਬੀ ਨਗਰ ਵੱਲ, ਤੇ ਉਹ ਚਾਰ ਜਾਣੇ, ਛੇ ਜਾਣੇ ਹੈਗੇ ਸੀ, ਤਿੰਨ ਜਾਣੇ, ਇੱਕ ਜਾਣੇ ਜਿਹੜੇ ਆ ਉਹ ਲਾਪਤਾ ਹੋ ਗਏ ਸੀ, ਦੋ ਜਾਣੇ ਜਿਹੜੇ ਸੀ ਉਹ ਬਾਹਰ ਆ ਗਏ ਆ, ਤੇ ਜਿਹੜਾ ਵਿਨੇ ਕੁਮਾਰ ਆ ਕਲਾਨੌਰ ਤੋਂ, ਉਹਦਾ ਕੋਈ ਪਤਾ ਨਹੀਂ ਲੱਗ ਰਿਹਾ। ਤੇ ਆਪਾਂ ਬੋਟਾਂ ਵਾਲਿਆਂ ਨੇ ਵੀ ਚਲੋ ਸਾਡਾ ਸਾਥ ਦਿੱਤਾ, ਜਿਹੜੀ ਟੀਮ ਆਈ ਆ, ਤੇ ਆਪਾਂ ਆਪਣੇ ਪ੍ਰਾਈਵੇਟ ਵੀ ਗੋਤਾਖੋਰ ਵਾਲੇ ਜਿਹੜੇ ਆ ਉਹ ਕੱਲ੍ਹ ਲਾਏ ਸੀ, ਲੇਕਿਨ ਉਹਦੀ ਕੁਛ ਨਹੀਂ ਪਤਾ ਲੱਗਾ ਹੈਗਾ ਬੰਦੇ ਦਾ। ਤੇ ਆਪਾਂ ਨੂੰ ਇਹ ਆ ਵੀ ਚਲੋ ਜੋ ਵੀ ਮਹਾਰਾਜ ਨੇ ਜੋ ਵੀ ਹੱਥ ਦੇ ਕੇ ਰੱਖਿਆ ਹੋਊਗਾ, ਉਹ ਵਾਪਸ ਆਵੇ ਘਰ ਨੂੰ, ਜਾਂ ਉਹਦੀ ਜਿਹੜੀ ਵੀ ਡੈੱਡ ਬੋਡੀ ਹੈਗੀ ਆ ਜਾਂ ਜਿੱਦਾਂ ਵੀ ਸਾਨੂੰ ਕਿਸੇ ਤਰ੍ਹਾਂ ਮਿਲਣੀ ਚਾਹੀਦੀ ਆ, ਕਿਉਂਕਿ ਘਰ ਵਾਲੇ ਬੜੇ ਪਰੇਸ਼ਾਨ ਆ। ਅਸੀਂ ਘਰ ਜਾਈਏ ਤੇ ਘਰਦਿਆਂ ਨੂੰ ਕੀ ਜਵਾਬ ਦਈਏ ਜਾ ਕੇ ਵੀ ਆਪਾਂ ਕੁਛ ਨਹੀਂ ਲੈ ਕੇ ਆਏ। ਬਾਕੀ ਸਰਕਾਰਾਂ ਕਰਕੇ ਹੀ ਇਹ ਕੰਮ ਹੋਣ ਡਿਆ ਵਾ। ਜੇ ਸਰਕਾਰ ਚਾਹੁੰਦੀ ਤੇ ਇਹ ਪਾਣੀ ਦਾ ਕਰ ਸਕਦੇ ਸੀ, ਰੋਕ ਰਕਾ ਸਕਦੇ ਸੀ, ਲੇਕਿਨ ਕਿਸੇ ਨੇ ਵੀ ਸਾਡੀ ਬਾਤ ਨਹੀਂ ਪੁੱਛੀ ਹੈਗੀ। ਆਪਾਂ ਤੇ ਸੱਚੇ ਮਹਾਰਾਜ ਅੱਗੇ ਇਹੀ ਆਪਾਂ ਅਰਦਾਸ ਕਰਨੇ ਆ ਵੀ ਮਹਾਰਾਜ ਉਹਨੂੰ ਜਿੱਦਾਂ ਦਾ ਵੀ ਹੈਗਾ ਲਿਆਵੇ ਘਰ, ਜੇ ਉਹ ਨਹੀਂ ਵੀ ਹੈਗਾ ਕਮ ਸੇ ਕਮ ਉਹਦੀ ਸਾਨੂੰ ਡੈੱਡ ਬੋਡੀ ਮਿਲ ਜੇ।
ਬਿਲਕੁਲ ਬਾਬਾ ਜੀ।
ਬੜੀ ਆਪਾਂ 4-5 ਦਿਨ ਹੋ ਗਿਆ, ਆਪਾਂ ਸਵੇਰੇ 6 ਵਜੇ ਜਾਈਦਾ, ਰਾਤੀ 9 ਵਜੇ ਘਰ ਆਈਦਾ। ਬੜੀ ਕੋਸ਼ਿਸ਼ ਕੀਤੀ ਆ, ਲੇਕਿਨ ਨਹੀਂ ਸਾਡੀ ਵੱਸ ਚੱਲਣ ਦੀ ਹੈਗੀ।
ਵਾਹਿਗੁਰੂ ਮਿਹਰ ਕਰੇ, ਛੇਤੀ ਮਿਲੇ।
ਕਰੇ, ਕੋਈ ਗੱਲ ਨਹੀਂ, ਇੱਥੇ ਅਸੀਂ ਵੀ ਲੱਗੇ ਹੋਏ ਆ ਲਗਾਤਾਰ ਇਸ ਸੇਵਾ 'ਚ। ਤੇ ਚਲੋ ਜੇ ਉਹਦਾ ਬੰਦੇ ਦੀ ਡੈੱਡ ਬੋਡੀ ਮਿਲਦੀ ਆ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਕਿ ਪਰਿਵਾਰ ਉਹਦੀ ਅੰਤਮ ਕਿਰਿਆ ਕਰ ਸਕੇ। ਤੇ ਬਾਕੀ ਲਗਾਤਾਰ ਸੇਵਾ ਚੱਲਦੀ ਰਹਿਣੀ ਆ। ਤੇ ਜਿੱਥੇ ਵੀ ਵੀਡੀਓ ਪਹੁੰਚਦੀ ਆ ਤੇ ਜੇ ਕਿਸੇ ਨੂੰ ਵੀ ਕਿਸੇ ਤਰੀਕੇ ਨਾਲ ਕੋਈ ਸਰੀਰ ਮਿਲਦਾ ਏ ਤੇ ਉਹ ਇਹ ਵੀਰ ਜੀ ਹੋਣਾਂ ਨਾਲ ਸੰਪਰਕ ਕਰ ਲੈਣ। ਵੀਰ ਜੀ, ਆਪਣਾ ਨੰਬਰ ਬੋਲ ਦਿਓ।
ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਵੀਰ ਜੀ 8289910113।
ਬੜੇ ਉਹਦੇ ਟੈਟੂ ਦੀਆਂ ਫੋਟੋਆਂ ਦਿਖਾ ਦੇ ਵੀ।
ਟੈਟੂ ਉਹਦੇ ਨਿਸ਼ਾਨ ਇੱਕ ਏਡਾ ਕੁ ਉਹਦੇ ਨਾਲ ਮਤਲਬ ਟੈਟੂ ਬਣਿਆ ਹੋਇਆ, ਜਿਵੇਂ ਇਸ ਤਰ੍ਹਾਂ ਬਣਿਆ, ਨਾਲ ਉਹਦੇ ਇੱਕ ਬਾਜ ਜਿਹਾ ਬਣਿਆ ਹੋਇਆ ਵਾ। ਤੇ ਮੋਨਾ ਮੁੰਡਾ ਵਾ, ਕਾਲੇ ਕੱਪੜੇ ਉਹਨੇ ਪਾਏ ਹੋਏ ਆ, ਸ਼ਰਟ ਬਲੈਕ ਆ, ਪਜਾਮਾ ਬਲੈਕ ਆ।
ਬ੍ਰਦਰ ਹੈ ਤੁਹਾਡਾ?
ਹਾਂਜੀ, ਬ੍ਰਦਰ ਆ ਜੀ।
ਨੰਬਰ ਦੁਬਾਰਾ ਬੋਲ ਦਿਓ।
8289910113।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।